ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸ਼ਨੀਵਾਰ ਤੇ ਐਤਵਾਰ ਦੇ ਦਿਨ ਜੇਕਰ ਤੁਸੀਂ ਇਹ ਦੋ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿ ਜਾਵੇਗੀ ਤੇ ਤੁਸੀਂ ਪਰਮਾਤਮਾ ਦੇ ਲੜ ਲੱਗ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਵੇਖੋ ਸਾਧ ਸੰਗਤ ਜੀ, ਜਦੋਂ ਆਪਾਂ ਇਸ ਦੁਨੀਆ ਦੇ ਵਿੱਚ ਵਿਚਰਦੇ ਹਾਂ ਤਾਂ ਆਪਣੇ ਆਸ-ਪਾਸ ਭੈਣ ਭਰਾਵਾਂ ਨੂੰ ਮਿਲਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਇਹ ਦੁਨੀਆ ਦੁੱਖਾਂ ਦੇ ਨਾਲ ਭਰੀ ਹੋਈ ਹੈ। ਕਿਸੇ ਨੂੰ ਧੀਆਂ ਪੁੱਤਾਂ ਦਾ ਦੁੱਖ ਹੈ, ਉਹ ਸਾਡੇ ਕਹਿਣੇ ਦੇ ਵਿੱਚ ਆਖ ਦਿੰਦੇ ਹਨ ਕਿ ਨਹੀਂ ਹਨ। ਕਈ ਇਸ ਕਰਕੇ ਦੁਖੀ ਹਨ ਕਿ ਉਹਨਾਂ ਦੇ ਕੋਲ ਧੀ ਪੁੱਤ ਹੈਗਾ ਹੀ ਨਹੀਂ, ਤੇ ਕਈ ਪੈਸੇ ਦੇ ਦੁੱਖ ਕਰਕੇ ਦੁਖੀ ਹਨ। ਜਿਨ੍ਹਾਂ ਦੇ ਘਰ ਵਿੱਚ ਪੈਸੇ ਦੀ ਤੰਗੀ ਹੈ, ਸਾਧ ਸੰਗਤ ਜੀ, ਉਹ ਸਮਝਦੇ ਹਨ ਕਿ ਸਾਡੇ ਘਰ ਵਿੱਚ ਪੈਸਾ ਆ ਜਾਵੇ ਤਾਂ ਅਸੀਂ ਸੁਖੀ ਹੋ ਜਾਵਾਂਗੇ। ਉਹਨਾਂ ਨੂੰ ਲੱਗਦਾ ਹੈ ਕਿ ਪੈਸੇ ਦੇ ਨਾਲ ਹੀ ਸਾਰੇ ਬੰਦੇ ਸੁਖੀ ਹੁੰਦੇ ਹਨ, ਕਿਉਂਕਿ ਪੈਸੇ ਨਾਲ ਸੁੱਖ ਸਹੂਲਤਾਂ ਆਪਾਂ ਘਰ ਵਿੱਚ ਲੈ ਕੇ ਆਉਂਦੇ ਹਾਂ। ਪਰ ਉਹ ਇਹ ਨਹੀਂ ਜਾਣਦੇ ਕਿ ਪੈਸੇ ਦੇ ਨਾਲ ਸਿਰਫ ਤੇ ਸਿਰਫ ਸੁੱਖ ਸਹੂਲਤਾਂ ਹੀ ਆਪਾਂ ਖਰੀਦ ਸਕਦੇ ਹਾਂ, ਸੁੱਖ ਨਹੀਂ ਲੈ ਸਕਦੇ। ਸੁੱਖ ਸਾਡੇ ਕਰਮਾਂ ਨਾਲ ਹੀ ਸਾਨੂੰ ਮਿਲਣੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਸੁੱਖ ਫਿਰ ਸਾਨੂੰ ਮਿਲ ਸਕਦੇ ਹਨ। ਜੋ ਸਾਡੇ ਕਰਮਾਂ ਵਿੱਚ ਸੁੱਖ ਨਹੀਂ ਹਨ, ਫਿਰ ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਲਿਆ ਕੇ ਘਰ ਵਿੱਚ ਰੱਖ ਲਈਏ, ਉਹਨਾਂ ਨੂੰ ਮਾਣਨ ਦਾ ਮੌਕਾ ਨਹੀਂ ਮਿਲੇਗਾ। ਪਰ ਜੇ ਸਾਡੇ ਕਰਮਾਂ ਵਿੱਚ ਸੁੱਖ ਲਿਖਿਆ ਹੈ, ਫਿਰ ਥੋੜ੍ਹੇ ਵਿੱਚ ਵੀ ਬਰਕਤਾਂ ਪੈ ਜਾਣਗੀਆਂ। ਫਿਰ ਥੋੜ੍ਹੇ ਦੇ ਵਿੱਚ ਬੰਦੇ ਦੇ ਮਨ ਨੂੰ ਸਬਰ ਸੰਤੋਖ ਆ ਜਾਂਦਾ ਹੈ। ਉਹ ਬੰਦਾ ਹਮੇਸ਼ਾ ਫਿਰ ਸੁਖੀ ਰਹਿੰਦਾ ਹੈ ਤੇ ਖੁਸ਼ ਰਹਿੰਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਤੋਂ ਸੁੱਖ ਮੰਗਣਾ ਹੈ, ਸੁੱਖ ਸਹੂਲਤਾਂ ਨਹੀਂ ਮੰਗਣੀਆਂ। ਪਰ ਆਪਾਂ ਕੀ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਵਿੱਚ ਜਦੋਂ ਵੀ ਕਿਤੇ ਕੋਈ ਦੁੱਖ ਆ ਜਾਂਦਾ ਹੈ, ਕੋਈ ਚਿੰਤਾ ਪਰੇਸ਼ਾਨੀ ਆ ਜਾਂਦੀ ਹੈ, ਤਾਂ ਅਸੀਂ ਬੜੀ ਛੇਤੀ ਕਾਹਲੇ ਪੈ ਜਾਂਦੇ ਹਾਂ। ਸਾਨੂੰ ਇੰਜ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦਾ ਇਹ ਦੁੱਖ, ਸਾਡੀ ਜ਼ਿੰਦਗੀ ਦੀ ਇਹ ਚਿੰਤਾ ਜਾਂ ਮੁਸ਼ਕਿਲ ਛੇਤੀ ਨਾਲ ਹੱਲ ਹੋ ਜਾਵੇਗੀ। ਫਿਰ ਅਸੀਂ ਆਸ-ਪਾਸ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ। ਫਿਰ ਜਿੰਨੇ ਲੋਕਾਂ ਕੋਲ ਆਪਾਂ ਆਪਣਾ ਦੁੱਖ ਜਾ ਕੇ ਸਾਂਝਾ ਕਰਦੇ ਹਾਂ, ਓਨੀਆਂ ਹੀ ਸਾਨੂੰ ਸਲਾਹਾਂ ਮਿਲ ਜਾਂਦੀਆਂ ਹਨ। ਕੋਈ ਆਖ ਦਿੰਦਾ ਹੈ ਕਿ ਤੁਸੀਂ ਆਹ ਕੰਮ ਕਰ ਲਓ, ਤੁਹਾਡੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਵੇਗਾ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਕੁਝ ਦੱਸਦਾ ਹੈ ਤੇ ਕੁਝ ਵਿਰਲਾ ਹੀ ਮਨੁੱਖ ਹੋਵੇਗਾ ਸਾਧ ਸੰਗਤ ਜੀ ਜੋ ਸਾਨੂੰ ਗੁਰੂ ਚਰਨਾਂ ਦੇ ਨਾਲ ਜੋੜੇਗਾ, ਗੁਰਬਾਣੀ ਦੇ ਨਾਲ ਜੋੜੇਗਾ। ਵੱਡੇ ਭਾਗਾਂ ਵਾਲੇ ਹੁੰਦੇ ਹਨ ਉਹ ਮਨੁੱਖ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਗੁਰੂ ਨੂੰ ਪਿਆਰ ਕਰਨ ਵਾਲਾ, ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਪਿਆਰ ਕਰਨ ਵਾਲਾ ਕੋਈ ਮਨੁੱਖ ਮਿਲ ਜਾਂਦਾ ਹੈ।
ਕਿਉਂਕਿ ਉਹ ਆਪ ਵੀ ਜੁੜਿਆ ਹੁੰਦਾ ਹੈ ਤੇ ਦੂਜਿਆਂ ਨੂੰ ਵੀ ਜੋੜਦਾ ਹੈ। ਜਿੱਥੇ ਵੀ ਜਾ ਕੇ ਬੈਠੇਗਾ, ਜਿਸ ਦੇ ਨਾਲ ਵੀ ਗੱਲਬਾਤ ਕਰੇਗਾ, ਗੁਰੂ ਦੇ ਗਿਆਨ ਦੀ ਗੱਲ ਕਰੇਗਾ ਤੇ ਸਾਨੂੰ ਉਸ ਦੀ ਇਸ ਗੱਲ ਨੂੰ ਸੁਣ ਕੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰ ਲੈਣਾ ਚਾਹੀਦਾ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਮਿਹਰ ਉਸ ਤੇ ਹੋਈ ਹੋਵੇ ਤੇ ਫਿਰ ਸਾਡੇ ਤੇ ਹੋ ਜਾਵੇ, ਇਹ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੋਵੇ। ਗੁਰੂ ਦੀ ਕਿਰਪਾ ਸਦਕਾ ਗੁਰੂ ਨੇ ਬਹਾਨਾ ਬਣਾ ਕੇ ਤੁਹਾਡੇ ਦੁੱਖ ਦੂਰ ਕਰਨ ਦਾ ਤੁਹਾਨੂੰ ਕੋਈ ਰਾਹ ਦੱਸ ਦਿੱਤਾ ਹੋਵੇ। ਇਸ ਕਰਕੇ ਗੁਰੂ ਦੇ ਨਾਲ ਰੂਹਾਂ ਦੀ ਗੱਲ ਸਾਨੂੰ ਧਿਆਨ ਦੇ ਨਾਲ ਸੁਣਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ। ਪਰ ਆਪਾਂ ਕੀ ਕਰਦੇ ਹਾਂ ਕਿ ਸਾਨੂੰ ਗੁਰੂ ਦੀ ਗੁਰਬਾਣੀ ਚੰਗੀ ਲੱਗਦੀ ਹੀ ਨਹੀਂ, ਸਾਨੂੰ ਤਾਂ ਚੰਗੇ ਲੱਗਦੇ ਹਨ ਉਪਾਅ, ਟੂਣੇ ਟੋਟਕੇ। ਜਦੋਂ ਬੰਦਾ ਦੁਖੀ ਹੁੰਦਾ ਹੈ, ਜਦੋਂ ਬੰਦਾ ਮਜਬੂਰ ਹੁੰਦਾ ਹੈ, ਉਹ ਇੱਕ ਕੰਮ ਕਰਨ ਨੂੰ ਰਾਜੀ ਵੀ ਹੋ ਜਾਂਦਾ ਹੈ। ਉਹਨੂੰ ਕੋਈ ਵੀ ਜਰਾ ਜਿੰਨਾ ਕਹਿ ਦੇਵੇ ਕਿ ਤੂੰ ਆਹ ਕੰਮ ਕਰ ਲੈ, ਬਸ ਤੇਰੀ ਜ਼ਿੰਦਗੀ 'ਚ ਦੁੱਖ ਖਤਮ ਹੋ ਜਾਣਗੇ, ਤਾਂ ਬੰਦਾ ਬਿਨਾਂ ਸੋਚੇ ਵਿਚਾਰੇ ਉਸ ਪਾਸੇ ਵੱਲ ਤੁਰ ਪੈਂਦਾ ਹੈ। ਆਪਾਂ ਸਾਰਿਆਂ ਦੀ ਗੱਲ ਹੈ ਸਾਧ ਸੰਗਤ ਜੀ, ਪਰ ਬਹੁਤਿਆਂ ਦੇ ਮਨ ਵਿੱਚ, ਚਿੱਤ ਵਿੱਚ ਲੋਕ ਚਿੰਤਾ ਦੇ ਨਾਲ ਕਮਜ਼ੋਰ ਹੋ ਜਾਂਦੇ ਹਨ। ਜਿਨ੍ਹਾਂ ਦਾ ਮਨ ਦੁੱਖਾਂ ਦੇ ਨਾਲ, ਚਿੰਤਾ ਦੇ ਨਾਲ ਫਸ ਜਾਂਦਾ ਹੈ, ਉਹ ਮਨੁੱਖ ਹੁੰਦੇ ਹਨ ਜਿਹੜੇ ਕਈ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਫਿਰ ਕਿਰਪਾ ਵਰਸਾ ਦਿੰਦੇ ਹਨ, ਜੋ ਹਰ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਹੀ ਉਹੋ ਜਿਹੇ ਮਨੁੱਖ ਚੜ੍ਹਦੀ ਕਲਾ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹਨ। ਪਰ ਜਿਹੜਾ ਕਮਜ਼ੋਰ ਮਨ ਵਾਲਾ ਵਿਅਕਤੀ ਹੁੰਦਾ ਹੈ, ਉਹ ਛੇਤੀ ਹੀ ਡੋਲ ਜਾਂਦਾ ਹੈ, ਘਬਰਾ ਜਾਂਦਾ ਹੈ ਤੇ ਛੇਤੀ ਹੀ ਦੂਸਰਿਆਂ ਦੇ ਮਗਰ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਉਹ ਅਜਿਹੇ ਵੀ ਕੰਮ ਕਰ ਬੈਠਦਾ ਹੈ ਜੋ ਉਹਦੇ ਲਈ ਸਹੀ ਨਹੀਂ ਹੁੰਦੇ। ਉਹਦਾ ਖੁਦ ਦਾ ਮਨ ਨਹੀਂ ਮੰਨਦਾ ਉਹ ਕੰਮ ਕਰਾਂ, ਪਰ ਫਿਰ ਵੀ ਉਹ ਕੰਮ ਕਰ ਬੈਠਦਾ ਹੈ। ਅੱਜ ਆਪਾਂ ਗੱਲ ਕੀਤੀ ਜੀ ਕਿ ਸ਼ਨੀ ਤੇ ਐਤਵਾਰ ਦੀ, ਕਿ ਲੋਕਾਂ ਨੇ ਜਿੱਦਾਂ ਟੂਣੇ ਟੋਟਕੇ ਕਰਨ ਵਾਸਤੇ ਇਹ ਦਿਨ ਰੱਖੇ ਹਨ। ਇਹਨਾਂ ਦਿਨਾਂ ਦੇ ਵਿੱਚ ਕੋਈ ਕਾਲੇ ਕੁੱਤੇ ਨੂੰ ਰੋਟੀ ਪਾਉਂਦਾ ਹੈ, ਕੋਈ ਇਹਨਾਂ ਦਿਨਾਂ ਦੇ ਵਿੱਚ ਕੀੜਿਆਂ ਦੇ ਭੌਣ ਤੇ ਖੜਾ ਹੋਇਆ ਆਟਾ ਪਾਉਂਦਾ ਹੈ, ਕੋਈ ਕੁਝ ਕਰਦਾ ਹੈ ਤੇ ਕੋਈ ਕੁਝ ਕਰਦਾ ਹੈ। ਸਾਧ ਸੰਗਤ ਜੀ, ਭਾਵ ਕਿ ਜਿਨ੍ਹਾਂ ਨੇ ਵੀ ਕਿਸੇ ਨੂੰ ਕੋਈ ਵੀ ਕੰਮ ਕਰਨ ਲਈ ਕਿਹਾ ਤਾਂ ਲੋਕੀ ਕਰੀ ਜਾਂਦੇ ਹਨ, ਪਰ ਆਪਾਂ ਇਹ ਨਹੀਂ ਚਾਹੁੰਦੇ ਕਿ ਕੀੜੀਆਂ ਨੂੰ ਆਟਾ ਪਾਉਣ ਨਾਲ ਸਾਡੀ ਜ਼ਿੰਦਗੀ ਵਿੱਚ ਸੁਧਾਰ ਹੋ ਜਾਵੇਗਾ। ਚਲੋ ਕਿਸੇ ਜੀਵ ਜੰਤੂ ਦਾ ਆਪਾਂ ਭਲਾ ਕਰਦੇ ਹਾਂ ਤਾਂ ਸਾਡਾ ਚੰਗਾ ਕਰਮ ਜ਼ਰੂਰ ਬਣ ਜਾਂਦਾ ਹੈ। ਸੱਚ ਦਾ ਚੰਗਾ ਲੇਖਾ ਮੰਨਿਆ ਜਾਂਦਾ ਹੈ, ਸਾਡਾ ਚੰਗਾ ਕਰਮ ਬਣ ਜਾਂਦਾ ਹੈ। ਪਰ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਬਦਲਣੀ। ਸਾਡੀ ਜ਼ਿੰਦਗੀ ਬਦਲੇਗੀ ਜਦੋਂ ਕੀੜੀਆਂ ਤੋਂ ਸਿੱਖਿਆ ਲੈ ਕੇ ਆਵਾਂਗੇ। ਉਹ ਸਿੱਖਿਆ ਜਦੋਂ ਸਾਡੀ ਜ਼ਿੰਦਗੀ ਨੂੰ ਬਦਲ ਦੇਵੇਗੀ। ਤਾਂ ਕੀੜੀਆਂ ਤੋਂ ਸਾਨੂੰ ਹਮੇਸ਼ਾ ਇਹ ਸਿੱਖਣਾ ਚਾਹੀਦਾ ਹੈ ਕਿ ਕੀੜੀਆਂ ਕਦੇ ਕਿਸੇ ਦੀਆਂ ਮੁਹਤਾਜ ਨਹੀਂ ਹੁੰਦੀਆਂ। ਕੀੜੀਆਂ ਆਪਣਾ ਭਾਰ ਦੇ ਨਾਲੋਂ ਸੌ ਗੁਣਾ ਵੱਧ ਭਾਰ ਚੁੱਕ ਲੈਂਦੀਆਂ ਹਨ ਤੇ ਵਾਰ-ਵਾਰ ਦੀਵਾਰ ਤੋਂ ਥੱਲੇ ਵੀ ਡਿੱਗਦੀਆਂ ਹਨ, ਪਰ ਫਿਰ ਵੀ ਹਿੰਮਤ ਨਹੀਂ ਹਾਰਦੀਆਂ, ਫਿਰ ਦੀਵਾਰ ਤੇ ਚੜ੍ਹ ਜਾਂਦੀਆਂ ਹਨ ਤੇ ਅਖੀਰ ਕਾਮਯਾਬ ਹੋ ਜਾਂਦੀਆਂ ਹਨ।
ਆਪਾਂ ਆਪਣਾ ਭੋਜਨ ਇੱਕ ਥਾਂ ਤੋਂ ਚੁੱਕ ਕੇ ਦੂਜੇ ਥਾਂ ਤੇ ਨਹੀਂ ਪਹੁੰਚਾ ਸਕਦੇ, ਪਰ ਇਹ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਬਦਲਣੀ। ਸਾਡੀ ਜ਼ਿੰਦਗੀ ਬਦਲਣੀ ਹੈ ਜਦੋਂ ਕੀੜੀਆਂ ਤੋਂ ਕੁਝ ਸਿੱਖਿਆ ਲਵਾਂਗੇ। ਉਹ ਨਿੱਕਾ ਜਿਹਾ ਜੀਵ ਕਿਸੇ ਦਾ ਮੁਹਤਾਜ ਨਹੀਂ, ਕਿਸੇ ਦੇ ਸਹਾਰੇ ਨਹੀਂ ਬੈਠਾ। ਕੋਈ ਮਨੁੱਖ ਆਵੇਗਾ, ਮੈਨੂੰ ਆਟਾ ਪਾਵੇਗਾ, ਮੈਂ ਫਿਰ ਹੀ ਆਪਣਾ ਪੇਟ ਭਰਾਂਗੀ। ਸੰਗਤ ਜੀ, ਨਿੱਕਾ ਜਿਹਾ ਜੀਵ ਆਪਣੇ ਜਿਉਣ ਦੇ ਲਈ ਆਪਣਾ ਇੰਤਜ਼ਾਮ ਆਪ ਕਰਦਾ ਹੈ। ਇਸ ਕਰਕੇ ਕੀੜੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਸਾਡੀ ਜ਼ਿੰਦਗੀ ਬਦਲ ਜਾਵੇਗੀ। ਜੇਕਰ ਆਪਾਂ ਕਹੀਏ ਕਿ ਇਹ ਟੂਣੇ ਟੋਟਕੇ ਉਪਾਅ ਕਰਕੇ ਸਾਡੀ ਜ਼ਿੰਦਗੀ ਬਦਲ ਜਾਵੇਗੀ, ਤਾਂ ਫਿਰ ਮੁਸ਼ਕਲ ਹੀ ਲੱਗਦਾ ਹੈ, ਕਿਉਂਕਿ ਇਹ ਜਦੋਂ ਆਪਾਂ ਇੱਦਾਂ ਦੇ ਕੰਮ ਸਾਧ ਸੰਗਤ ਜੀ ਕਰਦੇ ਹਾਂ, ਕਈ ਲੋਕ ਤਾਂ ਬਹੁਤ ਸਾਰਾ ਪੈਸਾ ਵੀ ਖਰਚ ਕਰ ਦਿੰਦੇ ਹਨ, ਕਈ ਤਰ੍ਹਾਂ ਦੇ ਉਪਾਅ ਵੀ ਕਰ ਬੈਠਦੇ ਹਨ। ਕਈ ਸਾਡੇ ਘਰਾਂ ਦੇ ਵਿੱਚ ਕਹਿੰਦੇ ਹਨ ਕਿ ਪੈਸਾ ਆ ਜਾਵੇ ਤੇ ਸ਼ਾਰਟਕਟ ਰਸਤਾ ਅਪਣਾ ਲੈਂਦੇ ਹਨ। ਉਹ ਇਹ ਨਹੀਂ ਸਮਝਦੇ ਕਿ ਪੈਸਾ ਆਉਣ ਦਾ ਉਪਾਅ ਨਹੀਂ ਹੈ, ਇਹ ਤਾਂ ਪੈਸਾ ਜਾਣ ਦਾ ਉਪਾਅ ਹੈ। ਜਿਹੜੇ ਘਰਾਂ ਦੇ ਵਿੱਚ ਚਾਰ ਆਨੇ ਹੁੰਦੇ ਹਨ, ਅਸੀਂ ਉਹ ਵੀ ਇਹਨਾਂ ਕੰਮਾਂ ਤੇ ਲਗਾ ਦਿੰਦੇ ਹਾਂ ਤੇ ਫਿਰ ਖੱਟਿਆ ਕੀ? ਜਿਸ ਕਰਕੇ ਜੇਕਰ ਗੁਰਬਾਣੀ ਦਾ ਪਾਠ ਕਰਦੇ ਹੋ, ਗੁਰੂ ਤੇ ਭਰੋਸਾ ਰੱਖ ਕੇ ਕਰੋ, ਕਿਉਂਕਿ ਸਾਧ ਸੰਗਤ ਜੀ, ਦੁੱਖ ਸੁੱਖ ਦੇ ਵਿੱਚ ਗੁਰੂ ਦੇ ਨਾਮ ਦੇ ਨਾਲ ਹੀ ਜੁੜਿਆ ਕਰੋ ਤੇ ਗੁਰੂ ਨੇ ਹੀ ਦੂਰ ਕਰਨੇ ਹਨ। ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨਾ ਸਿੱਖੋ, ਗੁਰੂ ਤੋਂ ਹੀ ਆਸ ਰੱਖਣੀ ਹੈ, ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਨੂੰ ਕਿਵੇਂ ਖੁਸ਼ੀਆਂ ਦੇ ਨਾਲ ਭਰ ਦੇਣਗੇ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਕਰ ਦੇਣਗੇ। ਕਿਉਂਕਿ ਗੁਰਬਾਣੀ ਪੜ੍ਹਨ ਵਾਲਾ ਮਨੁੱਖ ਕਦੇ ਵੀ ਦੁਖੀ ਨਹੀਂ ਹੁੰਦਾ। ਉਹ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਦੁੱਖ ਆ ਜਾਣ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਮੇਰੇ ਸਿਰ ਉੱਤੇ ਮੇਰੇ ਸਤਿਗੁਰ ਪਰਮਾਤਮਾ ਜੀ ਦਾ ਹੱਥ ਹੈ, ਜੋ ਮੈਨੂੰ ਹਰ ਮੁਸੀਬਤ ਦੇ ਵਿੱਚੋਂ ਕੱਢ ਲੈਣਗੇ। ਬਸ ਆਪਾਂ ਹੀ ਭਰੋਸਾ ਆਪਣਾ ਪੱਕਾ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਸਾਡੇ ਨਾਲ ਹਨ, ਉਹ ਹਰ ਥਾਂ ਸਾਡੀ ਰੱਖਿਆ ਕਰਦੇ ਹਨ। ਕਦੇ ਵੀ ਦੁੱਖ, ਮੁਸੀਬਤ, ਚਿੰਤਾਵਾਂ ਨੂੰ ਵੇਖ ਕੇ ਡੋਲਣਾ ਨਹੀਂ ਹੈ, ਪੁੱਠੇ ਰਾਹੇ ਨਹੀਂ ਪੈ ਜਾਣਾ। ਇਹ ਮੱਤ ਦਿੱਤੀ ਹੈ ਕਿ ਵਹਿਮਾਂ ਭਰਮਾਂ ਤੋਂ ਦੂਰ ਰਹੀਏ, ਗੁਰੂ ਵਾਲੇ ਬਣਦੇ ਰਹੀਏ, ਗੁਰਬਾਣੀ ਪੜ੍ਹਨੀ ਹੈ ਤੇ ਸੁਣਨੀ ਹੈ, ਗੁਰਬਾਣੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਅਨੁਸਾਰ ਜ਼ਿੰਦਗੀ ਬਤੀਤ ਕਰਨੀ ਹੈ। ਇਹੋ ਜਿਹੇ ਵਹਿਮਾਂ ਭਰਮਾਂ ਟੂਣੇ ਟੋਟਕਿਆਂ ਤੋਂ ਦੂਰ ਰਹਿਣਾ ਹੈ। ਭਾਵੇਂ ਕੋਈ ਵੀ ਦਿਨ ਵਾਰ ਹੋਵੇ, ਸ਼ੁੱਕਰਵਾਰ ਹੋਵੇ, ਸ਼ਨੀਵਾਰ ਹੋਵੇ, ਐਤਵਾਰ ਹੋਵੇ ਜਾਂ ਵੀਰਵਾਰ ਹੋਵੇ, ਹਰ ਪਲ ਹਰ ਘੜੀ ਪਰਮਾਤਮਾ ਦਾ ਸਿਮਰਨ ਕਰਨਾ ਹੈ। ਸਾਡੇ ਮੁਖ ਦੇ ਵਿੱਚੋਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਹੀ ਨਿਕਲਣਾ ਚਾਹੀਦਾ ਹੈ।
ਜੇਕਰ ਤੁਸੀਂ ਸੁੱਖ ਭੋਗ ਰਹੇ ਹੋ ਤਾਂ ਸ਼ੁਕਰਾਨੇ ਲਈ ਅਰਦਾਸ ਕਰਿਆ ਕਰੋ। ਜੇਕਰ ਪਰਮਾਤਮਾ ਜੀ ਦੇ ਵੱਲੋਂ ਤੁਹਾਨੂੰ ਸੁੱਖ ਸਹੂਲਤਾਂ ਮਿਲ ਚੁੱਕੀਆਂ ਹਨ ਤਾਂ ਉਹਨਾਂ ਸੁੱਖ ਸਹੂਲਤਾਂ ਦੇ ਵਿੱਚੋਂ ਦਸਵੰਧ ਰੂਪੀ ਜ਼ਰੂਰ ਕੱਢਿਆ ਕਰੋ। ਦਸਵੰਧ ਦੇ ਰੂਪ ਦੇ ਵਿੱਚ ਤੁਸੀਂ ਕਿਸੇ ਗਰੀਬ ਨੂੰ ਕੱਪੜਾ ਲੈ ਦਿਓ, ਕਿਸੇ ਦੇ ਘਰ ਅੰਨਦਾਨ ਭੇਟ ਕਰ ਦਿਓ, ਤਾਂ ਵੇਖ ਲੈਣਾ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।